ਜਾਂ ਤਾਂ ਸਾਨੂੰ ਪਤਾ ਜਾਂ ਸਾਡੇ ਪਰਮਾਤਮਾ ਨੂੰ ਪਤਾ ਹੈਗਾ, ਮਹਾਰਾਜ ਦੇ ਸਰੂਪ ਲੱਗੇ ਹੋਏ ਨੇ, ਅਸੀਂ ਤਾਂ ਇਹਨਾਂ ਤੇ ਡੋਰੀ ਛੱਡੀ ਹੋਈ ਆ। ਹੋਰ ਦੇਖ ਬਾਈ, ਅਗਲਾ ਦੁਕਾਨਾਂ ਕਰਦਾ ਹੈਗਾ, ਕੈਸ਼ ਕਾਊਂਟਰ ਕਰਦਾ, ਉਧਾਰ ਵਾਲੇ ਕਰਦਾ ਚਾਹੇ।
ਹਾਂ।
ਲੋਕ ਇਹ ਕੰਮ 'ਚ ਸਾਲ 2 ਸਾਲਾਂ 'ਚ ਬਣ ਜਾਂਦੇ ਨੇਗੇ। ਸਮਾਂ ਸਾਡਾ ਘਰੇ ਆ ਕੇ ਦੇਖੀਂ ਬਾਈ, ਸਾਡੇ ਬਾਲੇ ਵੀ ਡਿੱਗਣ ਵਾਲੇ ਹੋਏ ਪਏ ਨੇ। ਸੁੰਡ ਤੋਂ ਵੀ ਕੰਮ ਕਰੂ, ਸਿਉਂਕ ਤੋਂ ਵੀ, ਗਰੋਥ ਵੀ ਕਰਾਉਣੀ ਹੈਗੀ ਇਹਨੇ।
ਠੀਕ ਹੈ ਜੀ।
ਠੀਕ ਹੈ ਜੀ। ਸਿਉਂਕ ਸੁੰਡ ਐਂਡ ਤੱਕ ਨਹੀਂ ਪੈਂਦਾ ਹੈਗਾ ਇਹ ਚੀਜ਼ ਨਾਲ ਬਾਈ।
ਅੱਛਾ, ਐਂਡ ਤੱਕ?
ਹਾਂਜੀ, ਐਂਡ ਤੱਕ। ਨੈਟੀਕੋ ਕੰਪਨੀ ਦੀ ਨਟੇਰਾ ਦੇ ਨਾਂ ਤੇ ਆਉਂਦੀ ਹੈਗੀ। ਇਹ ਤੁਸੀਂ ਕਣਕ ਬੀਜਣ ਵੇਲੇ ਵੀ ਪਾ ਸਕਦੇ ਹੋ, DAP ਵਾਲੇ ਪਾਊਡਰ 'ਚ ਪਾ ਸਕਦੇ ਹੋ।
ਠੀਕ ਹੈ ਜੀ।
4 ਕਿਲੋ ਇਹ ਪਊਗਾ DAP ਵਾਲੇ ਪਾਊਡਰ 'ਚ, ਜਿਵੇਂ ਹੁਣ ਬੀਜਣ ਵੇਲੇ ਪਾਉਣੀ ਆ। ਇੱਕ ਪੈਕਟ ਇਹ ਪੈਣਾਗਾ, ਇਹ ਵੀ 4-5 ਕਿਲੋ ਦਾ ਪੈਕਟ ਹੈਗਾ, ਠੀਕ ਹੈ ਜੀ।
ਠੀਕ ਹੈ।
ਇਹ ਵੀ ਇੱਕ ਪੈਕਟ ਪਊਗਾ, DAP ਵਾਲੇ ਪਾਊਡਰ 'ਚ ਪਾ ਕੇ ਬੀਜ ਸਕਦੇ ਹੋ ਕਣਕ।
ਠੀਕ ਹੈ ਜੀ। ਫੁੱਲ ਝਾੜ ਇਹਨੇ ਕਿੰਨਾ ਵਧਾਇਆ ਜੀ, ਉਹ ਦੱਸਿਓ।
ਝਾੜ ਬਾਈ ਇਹਨੇ 3 ਕਿੱਲਿਆਂ 'ਚ ਇਹ ਕੀਤਾ ਅੱਧਾ ਲੀਟਰ, 6 ਕਿੱਲਿਆਂ ਦਾ ਲੀਟਰ ਆ।
ਹਾਂਜੀ।
1 ਕਿੱਲਾ ਉਹਨੇ ਛੱਡਿਆਗਾ।
ਠੀਕ ਆ।
ਜਿਹੜਾ 1 ਕਿੱਲਾ ਛੱਡਿਆ ਤੀ, ਉਹਦੇ ਚੋਂ 42 ਮਣੇ ਦਾ ਦੜਾ ਪਿਆ ਤੀ ਕਣਕ ਦਾ, ਪਿਛਲੇ ਸਾਲ ਦੀ ਗੱਲ ਆ ਗਈ।
ਜੀ।
ਮੈਂ ਨੰਬਰ ਵੀ ਦੇ ਸਕਦਾ ਉਹ ਬੰਦੇ ਦਾ। ਠੀਕ ਹੈ ਜੀ। ਜਿਹੜੇ 3 ਕਿੱਲੇ ਉਹਨੇ ਕੀਤੇ ਤੇ ਜਦੋਂ ਉਹਦੇ ਚੋਂ 1 ਕਿੱਲੇ ਦੀ ਉਹਨੇ ਔਸਤ ਕੱਢੀ, ਉਹ 65 ਮਣੇ ਦਾ ਦੜਾ ਪਿਆ ਸੀਗਾ।
ਦੇਖੋ ਫਿਰ ਕਿੰਨਾ
ਇੱਕ ਪਾਸੇ 42 ਮਣਾ, ਇੱਕ ਪਾਸੇ 65 ਮਣਾ।
65 ਮਣਾ, ਹਾਂ।
ਠੀਕ ਹੈ ਜੀ। ਤੇ ਇਹ ਤੁਹਾਨੂੰ ਆਪਾਂ ਦੇਵਾਂਗੇ ਦਵਾਈ, ਜਿਵੇਂ ਹੁਣ ਵੀ ਜੇ ਕਿਸੇ ਨੇ ਲਿਜਾਣੀ ਆ, ਹੁਣ ਵੀ ਲਿਜਾ ਸਕਦੇ ਹੋ, ਕੋਈ ਚੱਕਰ।
ਮਿੱਤਰੋ, ਬਾਹਲੇ ਦੁਕਾਨਦਾਰ ਤੁਹਾਨੂੰ ਇਦਾਂ ਦੇ ਮਿਲਣਗੇ, ਜਦੋਂ ਤੁਸੀਂ ਪੁੱਛੋਗੇ ਬਾਈ ਕਿੰਨੇ ਪੈਸੇ ਬਣ ਗਏ, ਕਹਿਣਗੇ ਬਸ ਲੈ ਜਾ, ਫੇਰ ਕਰ ਲਾਂਗੇ। ਕਿਉਂ ਕਹਿੰਦੇ ਹੁੰਦੇ ਆ? ਇਸ ਗੱਲ ਦੇ ਪਿੱਛੇ ਨਾ ਇੱਕ ਬੜਾ ਵੱਡਾ ਰੀਜਨ ਹੁੰਦਾ ਹੈ। ਮੈਂ ਹਰ ਇੱਕ ਦੁਕਾਨਦਾਰ ਦੀ ਗੱਲ ਨਹੀਂ ਕਰਦਾ, ਕਈ ਦੁਕਾਨਦਾਰ ਤੁਹਾਨੂੰ ਇਦਾਂ ਦੇ ਮਿਲਦੇ ਹੋਣਗੇ। ਪਰ ਅੱਜ ਸੰਗਰੂਰ ਖੜ੍ਹੇ ਆ, ਉਹ ਸਾਹਮਣੇ ਧਰਮੇ ਦਿਖਾਈਂ ਜ਼ੂਮ ਕਰਕੇ ਕੀ ਲਿਖਿਆ ਹੋਇਆ, ਕਹਿੰਦਾ ਨਗਦ ਖਰੀਦੋ, ਸਸਤਾ ਖਰੀਦੋ। ਜਦੋਂ ਤੁਸੀਂ ਨਗਦ ਪੈਸੇ ਪੁੱਛੋਗੇ ਨਾ ਬਾਈ ਦੱਸੀਂ ਕਿੰਨੇ ਬਣ ਗਏ, ਉਹ ਤੁਹਾਨੂੰ ਨਾ ਤੁਹਾਡੀ ਲੁੱਟ ਨਹੀਂ ਕਰ ਸਕਦਾ ਯਾਰ, ਗੱਲ ਇਹ ਹੈ। ਉਹ ਬਹੁਤ ਸੋਚ ਸਮਝ ਕੇ ਤੁਹਾਨੂੰ ਰੇਟ ਲਾਊਗਾ। ਅੱਜ ਇਸੇ ਕੈਸ਼ ਕਾਊਂਟਰ ਦੇ ਉੱਪਰ ਲੈ ਕੇ ਆਏ ਤੁਹਾਨੂੰ ਸੰਗਰੂਰ ਖਾਲਸਾ ਪੈਸਟੀਸਾਈਡ ਦੇ ਕੈਸ਼ ਕਾਊਂਟਰ ਤੇ। ਇਹ ਦਵਾਈਆਂ ਬੇਸ਼ੱਕ ਨਗਦ ਵੇਚਦੇ ਆ, ਪਰ ਮਾਰਜਨ ਇਹਨਾਂ ਦਾ ਪਤਾ ਕਿੰਨਾ ਕੁ ਹੁੰਦਾ ਹੈ? ਕਿਸੇ 'ਚੋਂ 10 ਰੁਪਏ, ਕਿਸੇ 'ਚੋਂ 20 ਰੁਪਏ, ਕਿਸੇ 'ਚੋਂ 30 ਰੁਪਏ। ਅੱਵਲ 30 ਤਾਂ ਮੈਂ ਕਹਿਣਾ ਹੋਣੀ ਨਹੀਂ ਕਿਸੇ ਦੇ ਵਿੱਚੋਂ, 10 ਕਈ ਚੀਜ਼ਾਂ ਦੇ ਵਿੱਚੋਂ ਤਾਂ ਪੱਲਿਓਂ ਵੀ ਪਾ ਦਿੰਦੇ ਆ। ਅੱਜ ਉਸੇ ਖਾਲਸਾ ਜੀ ਲਵੇ ਤੁਹਾਨੂੰ ਦੁਬਾਰਾ ਲੈ ਕੇ ਆਇਆ, ਫੁੱਲ ਸਟਾਕ ਆ ਬਾਈ ਉਹਨਾਂ ਲਵੇ। ਤੁਸੀਂ ਪੰਜਾਬ 'ਚ ਜਿੱਥੋਂ ਵੀ ਬਿਲੋਂਗ ਕਰਦੇ ਹੋ ਯਾਰ, ਤੁਹਾਨੂੰ ਜਿੰਨੀ ਵੀ ਪੈਸਟੀਸਾਈਡ ਦੀ ਦਵਾਈਆਂ ਦੀ ਲੋੜ ਹੈ, ਤੁਸੀਂ ਇੱਕ ਵਾਰੀ ਖਾਲਸਾ ਜੀ ਨਾਲ ਰਾਬਤਾ ਕਾਇਮ ਕਰਿਓ। ਜੇ ਤੁਸੀਂ ਐਂ ਨਾ ਕਿਹਾ ਨਾ ਵੀ ਬਾਈ ਯਾਰ ਸਾਡਾ ਤਾਂ ਫਾਇਦਾ ਬਾਹਲਾ ਵੱਡਾ ਹੋ ਗਿਆ, ਵੀ ਇੱਕ ਸਾਲ ਦੀ ਜਵਾਕ ਦੀ ਪੜ੍ਹਾਈ ਤਾਂ ਸਾਡਾ ਤਾਂ ਦਵਾਈ ਦੇ ਵਿੱਚੋਂ ਹੀ ਨਿਕਲ ਗਿਆ, ਫਿਰ ਤਾਂ ਕਿਹੋ। ਖਾਲਸਾ ਜੀ ਤੋਂ ਆਪਾਂ ਕੱਲੀ ਕੱਲੀ ਦਵਾਈ ਦੀ ਡਿਟੇਲ ਪੁੱਛਾਂਗੇ ਵੀ ਕਿਹੜੇ ਕੰਮ ਤੋਂ ਕਿਹੜੀ ਦਵਾਈ ਵਰਤਣੀ ਜ਼ਰੂਰੀ ਹੈ। ਤੁਸੀਂ ਕੋਈ ਜਾਣਕਾਰੀ ਲੈਣੀ ਹੋਈ ਤਾਂ ਨੰਬਰ ਆਪਾਂ ਚਲਾਤਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰਿਓ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਗੱਲ ਇਹ ਹੈ, ਮੈਂ ਇਹ ਗੱਲ ਕਹਿ ਕੇ ਆਇਆ ਵੀ ਬਾਹਲੇ ਸੱਜਣ ਨਾ, ਜਦੋਂ ਆਪਾਂ ਪੁੱਛਦੇ ਆ ਬਾਈ, ਜਿਨ੍ਹਾਂ ਨਾਲ ਥੋੜ੍ਹੀ ਲਿਹਾਜ਼ ਹੁੰਦੀ ਹੈ, ਵੀ ਕਿੰਨੇ ਪੈਸੇ ਬਣ ਗਏ, ਕਹਿਣਗੇ ਕੋਈ ਗੱਲ ਨਹੀਂ, ਜਾ ਫੇਰ ਕਰ ਲਾਂਗੇ। ਉਹ ਕਿਉਂ ਕਹਿੰਦੇ ਹੁੰਦੇ ਆ? ਮੈਨੂੰ ਇਹ ਗੱਲ ਦੱਸਿਓ, ਕਿਉਂ ਕਹਿੰਦੇ ਹੁੰਦੇ ਆ?
ਉਹ ਪਤਾ ਕਿਉਂ ਕਹਿੰਦੇ ਨੇਗੇ ਬਾਈ?
ਹਾਂ।
ਜਿਵੇਂ ਕਹਿੰਦੇ ਹੁੰਦੇ ਨੇ ਕਿ ਜਿਹੜਾ ਆਪਦਾ ਲਿਹਾਜ਼ ਵਾਲਾ ਹੋਵੇ, ਜਾਂ ਜਿਹੜਾ ਆਪਦਾ ਬੰਦਾ ਹੋਵੇ, ਜਮਾ ਆਪਦਾ ਸਕਾ, ਉਹਨੂੰ ਅਗਲਾ ਮਿੱਠਾ ਬਣ ਕੇ ਠੱਗਦਾ ਹੁੰਦਾ।
ਹਾਂ। ਹਾਂ। ਸਹੀ ਆ।
ਠੱਗਦਾ ਪਤਾ ਕਿਉਂ ਹੁੰਦਾਗਾ ਬਾਈ? ਜਿਵੇਂ ਹੁਣ ਐ ਲਾ ਲਾ ਬਾਈ, ਭੱਟੀ, ਤੂੰ ਉਰੇ ਆਵੇਂਗਾ, ਮੇਰੇ ਲਵੇ ਮੰਨ ਲਾ ਤੂੰ ਦਵਾਈ ਲੈਣ ਆਉਣਾ, ਚੱਲ। ਜੇ ਮੈਂ ਤੈਨੂੰ ਠੱਗਣਾ ਹੋਵੇ ਨਾ, ਲਿਆਓ ਜੀ ਚਾਹ ਦੀ ਪਿਆਲੀ ਲਿਆਓ, ਬਿਸਕੁਟ ਲਿਆਓ, ਭੱਟੀ ਨੂੰ ਧਰੋ, ਆਹ ਕਰੋ, ਬਾਹ ਕਰੋ, ਪਾਣੀ ਪਿਆਓ। ਜਦੋਂ ਐਂਡ ਤੇ ਆ ਕੇ ਪੈਸੇ ਦੇਣ ਦੀ ਵਾਰੀ ਆਈ, ਮੈਂ ਪਤਾ ਤੈਨੂੰ ਕੀ ਕਹੂੰ? ਨਾ ਨਾ ਨਾ, ਪੈਸੇ ਨਹੀਂ ਸੋਤੋਂ ਲੈਣੇ, ਬਸ ਬਸ ਬਸ, ਪੈਸੇ ਤਾਂ ਲੈਣੇ ਹੀ ਨਹੀਂ ਹੈਗੇ ਆਪਾਂ ਸੋਤੋਂ। ਤੂੰ ਕਹੇਂਗਾ ਜੀ ਫਿਰ ਵੀ ਦੱਸੋ ਤਾਂ ਸਹੀ, ਚਾਹ ਪਾਣੀ ਪੀਤਾ ਤੁਹਾਡਾ, ਐ ਥੋੜੀ ਚੀਜ਼ ਲੈ ਕੇ ਜਾਵਾਂਗੇ। ਬਸ 2500 ਰੁਪਿਆ ਬਣ ਗਿਆ ਤੇਰਾ ਸਾਰਾ। 1 ਲੀਟਰ 2500 ਬਣ ਗਿਆ। ਠੀਕ ਆ, ਆਮ ਲੋਕਾਂ ਨੂੰ ਕੀ ਰੇਟ ਦੇ ਰਹੇ ਆਂਗੇ ਉਹ ਚੀਜ਼? ਸਾਰੀ 1200 ਵਾਲੀ ਚੀਜ਼ ਆ, 2500 ਬਣ ਗਿਆ। ਇਹਨੂੰ ਕਹਿੰਦੇ ਨੇ ਮਿੱਠਾ ਬਣ ਕੇ ਠੱਗਣਾ।
ਸਹੀ ਹੈ।
ਠੱਗਾਂ ਹੀ ਠੱਗਦੇ ਹੁੰਦੇ ਨੇਗੇ।
ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਜਿਹੜਾ ਆਪਣਾ ਕੰਮ ਆ, ਆਪਣਾ ਕੰਮ ਤਾਂ ਇਹ ਮੰਨ ਲਓ ਵੀ 10 ਤੋਂ 20 ਰੁਪਏ ਹੱਦ ਆ।
ਸਹੀ ਹੈ।
5 ਤੋਂ 10, 15 ਤੋਂ 20, ਆਪਣਾ ਮਾਰਜਨ ਇੰਨਾ ਕੁ ਆ ਬਸ।
ਠੀਕ ਹੈ ਜੀ।
5 ਤੋਂ ਸ਼ੁਰੂ ਹੋ ਕੇ ਮਾਰਜਨ 20 ਕੁ ਰੁਪਈਆਂ ਤੱਕ। ਠੀਕ ਹੈ ਜੀ। ਕਈ ਦਵਾਈਆਂ ਇਹੋ ਜਿਹੀਆਂ ਵੀ ਨੇਗੀਆਂ ਬਾਈ, ਕੰਪੀਟੀਸ਼ਨ ਦਾ ਟਾਈਮ ਚੱਲਦਾ ਹੈਗਾ, ਪੱਲਿਓਂ ਵੀ ਪਾਉਣੀਆਂ ਪੈਂਦੀਆਂ ਨੇਗੀਆਂ, ਪੈਸੇ ਜੇਬ ਚੋਂ ਵੀ ਪਾਉਣੇ ਪੈਂਦੇ ਨੇ, ਕਈ ਦਵਾਈਆਂ ਇਹੋ ਜਿਹੀਆਂ ਨੇਗੀਆਂ।
ਠੀਕ ਹੈ ਜੀ।
ਆਪਣਾ ਮੇਨ ਮੁੱਦਾ ਹੁੰਦਾ ਗਾ ਬਾਈ, ਆਪਾਂ ਨੇ ਚੀਜ਼ ਵਧੀਆ ਦੇਣੀ ਆ ਗਾਹਕ ਨੂੰ। ਜਿਵੇਂ ਹੁਣ ਐਂ ਲਾ ਲਾ ਵੀ ਬਾਹਲਾ ਨਿਰਾ ਪੁਰਾ ਆਪਾਂ ਸਸਤੇ ਮਗਰ ਨਾ ਜਾਇਆ ਕਰੋ। ਜਿਵੇਂ ਬਹੁਤ ਕੁਝ ਚੱਲਦਾ ਗਾ ਬਾਈ, ਹਨਾ? ਹੋਰ ਲਵੇ ਲਾਉਣੇ ਸ਼ਹਿਰਾਂ 'ਚ ਬਹੁਤ ਕੁਝ ਚੱਲਦਾ ਗਾ ਬਾਈ, ਇੱਧਰ ਇੱਧਰ, ਹਨਾ? ਤੇ ਜਿਵੇਂ ਕਹਿ ਦਿੰਦੇ ਨੇ ਵੀ ਸਾਡਾ ਸ਼ਹਿਰ ਤਾਂ ਇੱਕ ਤਰ੍ਹਾਂ ਦਾ ਉਹ ਬਣਿਆ ਪਿਆ ਗਾ, ਇੱਧਰੋਂ ਗੱਲਾਂ ਕਰਦੇ ਨੇ ਲੋਕ, ਹੱਬ ਬਣਿਆ ਪਿਆ ਦਵਾਈਆਂ ਵਾਲਿਆਂ ਦਾ ਹੱਬ ਜਿਹਾ।
ਅੱਛਾ, ਐਂ ਕਹਿੰਦੇ ਨੇ ਕਈ?
ਐਂ ਕਹਿੰਦੇ ਨੇ ਕਈ ਬਾਈ। ਉਹ ਹੱਬ ਚ ਆ ਕੇ ਲੋਕਾਂ ਦੇ ਨਾ ਗਲ ਲਾਉਂਦੇ ਨੇਗੇ।
ਓਕੇ।
ਹਾਂ। ਠੀਕ ਹੈ ਜੀ। ਪਤਾ ਕੀ, ਮੈਂ ਠੀਕ ਆ, ਵਿੱਚ ਵਿੱਚ ਪਤਾ ਕੀ ਕਹਿੰਦੇ ਨੇ, ਅਖੇ ਇਹ ਤਾਂ ਚੀਜ਼ ਮਹਿੰਗੀ ਵੇਚਦਾ, ਆਪਾਂ ਨੂੰ ਫਲਾਣੇ ਸ਼ਹਿਰ 'ਚ ਉੱਥੇ ਜਾਂਦੇ ਆਂਗੇ, ਦੁੱਗਾ ਟੱਪ ਕੇ ਜਾਂਦੇ ਆਂਗੇ, ਆਪਾਂ ਨੂੰ ਉੱਥੋਂ ਸਸਤੀ ਮਿਲਦੀ ਆ। ਇਹ ਆ ਜੀ, ਉਹ ਯਾਰ ਐਂ ਤਾਂ ਦੇਖ ਲਓ, ਮੈਂ ਉੱਥੇ ਖੁਦ ਯਾਰ, ਮੈਂ ਸਾਰੇ ਕਿਤੇ ਯਾਰ ਮੈਂ ਫਿਰਿਆ ਹੋਇਆ, ਧੱਕੇ ਖਾਧੇ ਹੋਏ ਨੇਗੇ। 14 ਸਾਲ ਊਈਂ ਨਹੀਂ ਬਾਈ, ਹਨਾ, ਆਪਦੀਆਂ ਚੱਪਲਾਂ ਘਸਾਈਆਂ, ਜੁੱਤੀਆਂ ਘਸਾਈਆਂ, ਸਾਰਾ ਕੁਝ ਦੇਖਿਆ ਹੋਇਆ। ਐਂ ਤਾਂ ਦੇਖ ਲਓ ਵੀ ਪਤੰਦਰੋ, ਉਹ ਚੀਜ਼ ਲੈਣ ਤੋਂ ਪਹਿਲਾਂ ਟੈਕਨੀਕਲ ਪੂਰਾ ਗਾ ਉਹਦੇ 'ਚ, ਕੁਆਲਿਟੀ ਹੈਗੀ ਹੈਗੀ। ਇਹ ਚੀਜ਼ ਤਾਂ ਦੇਖ ਲਓ, ਸਭ ਦਾ ਪਤਾ ਹੈਗਾ ਕੌਣ ਕੀ ਕਰਦਾ, ਕਿੱਥੇ ਕੀ ਆ, ਪਰ ਇੱਕ ਉਰੇ ਵੇਚ ਲੂੰਗਾ ਮੈਂ, ਉਹਦੀ ਇੱਕ ਉਰੇ ਵਿਚਾਰੇ ਲੋਕਾਂ ਨੂੰ ਬਣਾ ਜੂੰਗਾ ਫੁੱਦੂ ਤੁਰੇ ਫਿਰਦਿਆਂ ਨੂੰ ਯਾਰ, ਕਿਸਾਨਾਂ ਨੂੰ, ਹੈਂ, ਜਿਹੜੇ ਸੱਪਾਂ ਦੀਆਂ ਸਿਰੀਆਂ ਮੱਧ ਕੇ ਮਸਾਂ ਵਿਚਾਰੇ ਉਹ ਕਰਦੇ ਨੇਗੇ, ਵਾਧੇ ਘਾਟੇ ਨੀਲੀ ਸੱਤ ਵਾਲੇ ਦੇ ਸਿਰ ਤੇ ਛੱਡ ਕੇ, ਹਨਾ, ਉਹ ਕਰਦੇ ਨੇ। ਉਰੇ ਕਮਾ ਬਾਈ, ਉਹਦੀ ਕਚਹਿਰੀ 'ਚ ਲੇਖਾ ਤਾਂ ਉੱਥੇ ਹੋਣਾ।
ਲੇਖਾ ਤਾਂ ਉੱਥੇ ਹੋਣਾ, ਸਹੀ ਗੱਲ ਹੈ।
ਹੈਂ?
ਬਿਲਕੁਲ ਜੀ, ਬਿਲਕੁਲ।
ਲੇਖਾ ਧਰਮ ਬਗੇਸਿਆ, ਉੱਥੇ ਹੀ ਹੋਣਾਗਾ ਬਾਈ ਲੇਖਾ ਤਾਂ ਸਾਰਾ।
ਬਿਲਕੁਲ।
ਤੇ ਬਾਕੀ ਬਾਈ ਜਿਹੜੀ ਗੱਲ ਆ, ਹੁਣ ਜਿਵੇਂ ਆਪਣੇ ਲਵੇ ਦਵਾਈਆਂ ਚੱਲਦੀਆਂ ਨੇਗੀਆਂ, ਤੇ ਸਭ ਤੋਂ ਪਹਿਲਾਂ ਹੁਣ ਦਵਾਈ ਚੱਲਦੀ ਆ ਜਿਵੇਂ ਜਿਹੜੀ 24 ਘੰਟੇ ਦੇ ਵਿੱਚ ਵਿੱਚ ਸਪਰੇਅ ਕਰਨੀ ਹੁੰਦੀ ਆ।
ਅੱਛਾ।
ਨਾਲ ਦੀ ਨਾਲ ਬੀਜਤਾ ਟਰੈਕਟਰ ਨੇ, ਮਗਰ ਦੀ ਮਗਰ ਚੱਕਣੀ ਹੁੰਦੀ ਆ ਆਪਾਂ ਨੇ ਬੂਮ।
ਹਾਂਜੀ।
ਆਹ ਪਈ ਆ ਬਾਈ ਅਵਕੀਰਾ।
PI ਦੀ ਅਬਕੀਰਾ ਬਾਈ, ਬਾਏ ਨੇਮ ਆ ਗਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਬਾਈ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ। 60 ਗ੍ਰਾਮ ਦਾ ਪੀਸ ਆਗਾ ਇਹ।
ਜੀ।
60 ਗ੍ਰਾਮ 1 ਕਿੱਲੇ ਦੀ ਡੋਜ਼ ਆ। ਨਾਲ ਆ ਪੈਂਡੀ ਇਹ ਪਾ ਲਓ, ਚਾਹੇ ਇਹਨਾਂ ਦੀ ਵੀ ਪਾ ਲਓ, ਕੋਈ ਚੱਕਰ ਨਹੀਂ। ਬੰਕਰ ਦੇ ਨਾਂ ਤੇ ਆਉਂਦੀ ਆ, ਉਹ ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ। 2 ਲੀਟਰ ਕਿੱਲੇ ਦੇ ਇਹ ਪਾ ਲਓ, ਇੱਕ ਪੀਸ ਇਹ ਪਾ ਲਓ। ਠੀਕ ਹੈ ਜੀ। ਰਿਜ਼ਲਟ ਐ ਲਾ ਲਓ ਵੀ ਟੌਪੋ ਟੌਪ ਇਹਨੇ, ਕਿਉਂਕਿ ਬਾਈ ਇਹ ਚੀਜ਼ ਆ ਜਿਹੜੀ ਭੱਟੀ ਵੀਰੇ, ਇਹਨੇ ਨਾ ਉਹ ਤੇ ਕੰਮ ਕਰਨਾ, ਗੁੱਲੀ ਡੰਡੇ ਦੇ ਬੀ ਤੇ ਕੰਮ ਕਰਨਾ ਹੁੰਦਾ।
ਠੀਕ ਹੈ ਜੀ।
ਜਿੰਨਾ ਕੱਖ ਕੰਡਾ ਹੁੰਦਾ ਗਾ, ਇਹਨਾਂ ਦੋਨਾਂ ਨੇ ਮਿਲ ਕੇ ਬੀ ਖਤਮ ਕਰਨਾ ਗਾ। ਤੁਹਾਨੂੰ ਲਾ ਲਾ ਪਾਲਕ ਦਾ ਬੀ ਹੋ ਗਿਆ, ਉਹਦੇ ਚ ਕਣਕ ਚ ਲਾ ਲਓ। ਤੇ ਆਪਣਾ ਦੂਜਾ ਆਹ ਗੁੱਲੀ ਗਾਲੀ ਡੰਡਾ ਹੋਰ ਐਰਾ ਵਗੈਰਾ ਜੇ ਕੱਖ ਹੋ ਗਏ, ਗਧੇ ਗੁਧੇ ਕੰਨਾ ਜਿਹਨੂੰ ਕਹਿੰਦੇ ਹੋ ਯਾਰ, ਉਹ ਹੋ ਗਏ, ਉਹਨਾਂ ਨੂੰ ਖਤਮ ਕਰ ਦੇਣਾ।
ਹੂੰ ਹੂੰ ਠੀਕ ਹੈ ਜੀ।
ਇੱਕ ਅਬਕੀਰਾ ਆਪਣੇ ਲਵੇ ਆ ਆਉਂਦੀ ਆ ਬਾਈ।
ਅੱਛਾ ਜੀ।
ਇਹਦੇ ਨਾਲ ਵੀ ਆਹ 2 ਲੀਟਰ ਪੈਂਦੇ ਨੇਗੇ ਪੈਂਡੀ ਦੇ।
ਜੀ।
ਇਹ ਵੀ 60 ਗ੍ਰਾਮ ਦਾ ਹੀ ਪੀਸ ਆਗਾ, ਕਿੱਲੇ ਕਿੱਲੇ ਦੀ ਡੋਜ਼ ਹੁੰਦੀ ਹੈ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਵੀ ਤੁਸੀਂ ਵਰਤ ਸਕਦੇ ਹੋ, ਨੈਟੀਕੋ ਕੰਪਨੀ ਦੀ ਆ ਗਈ। ਠੀਕ ਹੈ ਜੀ। ਫੋਨ ਤੇ ਗੱਲ ਮੇਰੇ ਨਾਲ ਤੁਸੀਂ ਕਰ ਲਿਓ। ਤੇ ਬਾਕੀ ਹੁਣ ਜਿਹੜਾ ਮੂਹਰੇ ਸਪਰੇਹਾਂ ਚੱਲਣਗੀਆਂ ਬਾਈ, ਉਹਨਾਂ ਦਾ ਵੀ ਸਟਾਕ ਆਪਣੇ ਲਵੇ ਆ ਗਿਆ ਜਣੀ, ਤੇ ਉਹ ਤੁਹਾਨੂੰ ਆਪਾਂ ਮੌਕੇ ਤੇ ਉਦੋਂ ਵੀਡੀਓ ਵੀਡੀਓ ਪਾਵਾਂਗੇ, ਉਦੋਂ ਦੱਸਾਂਗੇ।
ਠੀਕ ਹੈ।
ਹੁਣ ਜਿਵੇਂ ਆਪਣੇ ਲਵੇ ਲਾ ਲਓ ਅਬਕੀਰਾ ਤਾਂ ਹਾਜ਼ਰ ਆ ਗਈ, ਠੀਕ ਆ, ਪੈਂਡੀ ਵੀ ਹਾਜ਼ਰਾ ਮਿਲ ਜੂ ਤੁਹਾਨੂੰ। ਠੀਕ ਹੈ ਜੀ। ਤੇ ਸਿਉਂਕ ਸੁੰਡ ਤੋਂ ਜਿਵੇਂ ਹੁਣ ਕਣਕ 'ਚ ਤੁਸੀਂ ਨੇ ਕੀ ਕੰਮ ਕਰਨਾਗਾ, ਜਿਹੜਾ ਤੁਹਾਡੇ ਪਹਿਲਾਂ ਸਿਉਂਕ ਸੁੰਡ ਪਿਛਲੇ ਸਾਲ ਕਣਕਾਂ ਖਾ ਲੀਆਂ, ਉਹਦੇ ਤੋਂ ਬਾਈ ਆਹ ਚੀਜ਼ ਪਾ ਲਓ, ਇੱਕ ਪੈਕਟ 1 ਕਿੱਲੇ ਦਾ, ਠੀਕ ਹੈ ਜੀ।
ਠੀਕ ਹੈ ਜੀ।
ਚਾਹੇ ਤਾਂ ਇਹਨੂੰ ਰੇਚਰ ਲਾ ਕੇ ਪਾਣੀ ਦੇ ਮੂਹਰੇ ਡੇਗ ਦਿਓ। ਠੀਕ ਹੈ ਜੀ। ਪਹਿਲਾਂ ਡੇਗ ਦਿਓ ਰੇਚਰ ਲਾ ਕੇ, ਬਾਅਦ ਚ ਪਾਣੀ ਲਾ ਦਿਓ, ਕੋਈ ਚੱਕਰ ਨਹੀਂ। ਨਾਲ ਤਾਂ ਇਹਨੇ ਸਿਉਂਕ ਸੁੰਡ ਦਾ ਕੰਮ ਕਰਨਾ, ਨਾਲੇ ਕਣਕ ਨੂੰ ਬਾਈ ਪਾੜੂਗੀ ਬਹੁਤ ਵਧੀਆ, ਐਂ ਲਾ ਲਾ ਵੀ ਬੜਾ ਬੜਾ ਉਹ ਬਣਾ ਦੂਗੀ ਉਹਦਾ, ਬੂਝਾ ਬਣਾ ਦੂਗੀ ਬਾਈ, ਠੀਕ ਹੈ। ਤੇ ਬਹੁਤ ਸੋਹਣੇ ਰਿਜ਼ਲਟ ਨੇਗੇ ਬਾਈ ਇਹਦੇ। ਸੁੰਡ ਤੋਂ ਵੀ ਕੰਮ ਕਰੂ, ਸਿਉਂਕ ਤੋਂ ਵੀ, ਗਰੋਥ ਵੀ ਕਰਾਉਣੀ ਹੈਗੀ ਇਹਨੇ।
ਠੀਕ ਹੈ ਜੀ।
ਠੀਕ ਹੈ ਜੀ। ਸਿਉਂਕ ਸੁੰਡ ਐਂਡ ਤੱਕ ਨਹੀਂ ਪੈਂਦਾ ਹੈਗਾ ਇਹ ਚੀਜ਼ ਨਾਲ ਬਾਈ।
ਅੱਛਾ, ਐਂਡ ਤੱਕ?
ਹਾਂਜੀ, ਐਂਡ ਤੱਕ। ਨੈਟੀਕੋ ਕੰਪਨੀ ਦੀ, ਨਟੇਰਾ ਦੇ ਨਾਂ ਤੇ ਆਉਂਦੀ ਹੈਗੀ। ਠੀਕ ਹੈ ਜੀ। ਇਹਦਾ ਵੀ ਰੇਟ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ।
ਇਹ ਪਾਉਣੀ ਇੱਕ ਵਾਰੀ ਪੈਣੀ ਆ ਬਸ?
ਇਹ ਬਸ ਇੱਕ ਵਾਰੀ ਹੀ ਪੈਣੀ ਹੈਗੀ ਬਾਈ।
ਵਾਰੀ ਪੈਣੀ ਹੈ।
ਜੇ ਕਿਸੇ ਨੇ ਦੋ ਵਾਰੀ ਪਾਉਣੀ ਹੈਗੀ, ਐ ਲਾ ਲਾ ਵੀ ਅਗਲੇ ਦੇ ਜਿਵੇਂ ਲਾ ਲਾ ਵੀ ਪਿਛਲੇ ਸਾਲ ਜਿਹੜੇ ਹਿਸਾਬ ਨਾਲ ਪਿਛਲੇ ਸਾਲ ਸੁੰਡ ਪਿਆ ਤੀਗਾ ਤੁਹਾਡੇ ਬਾਈ, ਉਹ ਹਿਸਾਬ ਨਾਲ ਤੁਸੀਂ ਦੇਖਿਓ ਆਪਦਾ ਵੀ ਕੀ ਸਿਚੁਏਸ਼ਨ ਆਉਂਦੀ ਆ, ਇਸ ਸਾਲ ਇੰਨਾ ਹੀ ਸੁੰਡ ਪੈਂਦਾ ਹੈਗਾ, ਫਿਰ ਤੁਸੀਂ ਦੋ ਵਾਰੀ ਵੀ ਪਾ ਸਕਦੇ ਹੋ, ਨਹੀਂ ਇੱਕ ਵਾਰੀ ਨਾਲ ਇਹ ਸਾਰ ਵੀ ਦਊ।
ਓਕੇ।
ਠੀਕ ਹੈ ਜੀ। ਬਾਕੀ ਗਰੋਥ ਤੋਂ ਆਪਣੇ ਲਵੇ ਆਹ ਪਿਆ ਗਾ ਆਪਣਾ ਪੁਰਾਣਾ ਜਾਦੂਗਰ ਬਾਈ।
ਉੱਤਮ ਗੋਲਡ।
ਉੱਤਮ ਗੋਲਡ, ਠੀਕ ਹੈ ਜੀ।
ਠੀਕ ਹੈ ਜੀ।
ਉੱਤਮ ਗੋਲਡ ਨੂੰ ਦੇਖੋ ਵਰਤ ਕੇ ਸਾਰੇ, ਇੱਕ ਵਾਰੀ ਬਾਈ ਇਹਨੂੰ ਜ਼ਰੂਰ ਵਰਤ ਕੇ ਦੇਖੋ।
ਸਹੀ ਗੱਲ ਹੈ।
ਇਹਨੇ ਗਰੋਥ ਦਾ ਵੀ ਕੰਮ ਕਰਨਾ, ਇਹਨੇ ਸਿਉਂਕ ਸੁੰਡ ਦਾ ਵੀ ਕੰਮ ਕਰਨਾ।
ਬਿਲਕੁਲ ਜੀ।
ਠੀਕ ਹੈ ਜੀ। ਇਹਦੇ ਵੀ ਰਿਜ਼ਲਟ ਬਹੁਤ ਸੋਹਣੇ ਨੇ। 4 ਕਿਲੋ ਕਿੱਲੇ ਦਾ ਪੈਂਦਾ ਗਾ।
ਠੀਕ ਹੈ ਜੀ।
ਕਣਕ 'ਚ, ਠੀਕ ਹੈ ਜੀ। ਤੇ ਬਾਕੀ ਜਿਵੇਂ ਜਿਹੜੇ ਕਿਸਾਨ ਭਰਾਵਾਂ ਦੇ ਲਾ ਲਓ, ਚਲੋ ਸੁੰਡ ਵਾਲੀ, ਸਿਉਂਕ ਵਾਲੀ ਦਵਾਈ ਤੁਸੀਂ ਰੇਹ ਦੇ ਮੂਹਰੇ ਨਹੀਂ ਪਾਉਣੀ ਹੈਗੀ, ਹਨਾ ਜੀ? ਵੀ ਜਾਂ ਤੁਸੀਂ ਤੇ ਇੱਕ ਬਾਈ ਹੋਰ ਚੀਜ਼ ਆ, ਇਹ ਦਵਾਈ ਆ ਗਈ ਜਿਹੜੀ, ਨਾਲੇ ਆਹ, ਇਹ ਤੁਸੀਂ ਕਣਕ ਬੀਜਣ ਵੇਲੇ ਵੀ ਪਾ ਸਕਦੇ ਹੋ, DAP ਵਾਲੇ ਪਾਊਡਰ 'ਚ ਪਾ ਸਕਦੇ ਹੋ।
ਠੀਕ ਹੈ ਜੀ।
4 ਕਿਲੋ ਇਹ ਪਊਗਾ DAP ਵਾਲੇ ਪਾਊਡਰ 'ਚ, ਜਿਵੇਂ ਹੁਣ ਬੀਜਣ ਵੇਲੇ ਪਾਉਣੀ ਆ। ਇੱਕ ਪੈਕਟ ਇਹ ਪੈਣਾਗਾ, ਇਹ ਵੀ 4-5 ਕਿਲੋ ਦਾ ਪੈਕਟ ਆਗਾ, ਠੀਕ ਹੈ ਜੀ।
ਠੀਕ ਹੈ।
ਇਹ ਵੀ ਇੱਕ ਪੈਕਟ ਪਊਗਾ, DAP ਵਾਲੇ ਪਾਊਡਰ 'ਚ ਪਾ ਕੇ ਬੀਜ ਸਕਦੇ ਹੋ ਕਣਕ।
ਠੀਕ ਹੈ ਜੀ।
ਪਾਣੀ ਦੇ ਮੂਹਰੇ ਸਿੱਟਾ ਦੇਣਾਗਾ ਤਾਂ ਉਹ ਵੀ ਦੇ ਸਕਦੇ ਹੋ, ਠੀਕ ਹੈ ਜੀ। ਦੋਨੇ ਚੀਜ਼ਾਂ 'ਚ ਹੀ ਕੰਮ ਕਰਨਾਗਾ। ਤੇ ਕਈ ਕਿਸਾਨ ਭਰਾ ਨਹੀਂ ਚਲੋ ਪਹਿਲਾਂ ਕੋਈ ਦਵਾਈ ਦਵੂਈ ਲਾ ਸਕਦੇ ਹੁੰਦੇ, ਇੰਨਾ ਟਾਈਮ ਨਹੀਂ ਹੁੰਦਾ ਕਿਸੇ ਲਵੇ।
ਜੀ।
ਜੇ ਬਾਅਦ 'ਚ ਸੁੰਡ ਦੀ ਕੋਈ ਦਿੱਕਤ ਆਉਂਦੀ ਹੈਗੀ ਬਾਈ, ਤਾਂ ਤੁਸੀਂ ਆਹ ਐਲਾਨ ਪਾ ਸਕਦੇ ਹੋ। 1 ਲੀਟਰ 2 ਕਿੱਲਿਆਂ 'ਚ ਪੈਣਾਗਾ ਇਹ।
ਓਕੇ।
ਠੀਕ ਹੈ ਜੀ। ਸਿਉਂਕ ਸੁੰਡ ਤੋਂ ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇਗੇ। ਇਹ ਕੰਮ ਕਰੂਗੀ, ਪੂਰਾ ਟੌਪ ਦਾ ਕੰਮ ਕਰਦੀ ਆ ਬਾਈ ਇਹ। ਝੋਨੇ ਤੇ ਵੀ ਇਹਦੇ ਬੌਣੇ ਬੂਟੇ ਤੇ ਬਹੁਤ ਸੋਹਣੇ ਰਿਜ਼ਲਟ ਆਏ ਤੇ।
ਓਕੇ।
ਠੀਕ ਹੈ ਜੀ। ਤੇ ਬਾਕੀ ਆਪਣੇ ਲਵੇ ਆਹ ਪਈਆਂ ਨੇ ਜਿਹੜੀਆਂ ਮੂਹਰੇ ਚੱਲਣੀਆਂ ਨੇ, ਸੋਮੀਟੋਮੋ ਦੀ ਲੀਡਰ ਪਈ ਆਗੀ, ਆਹ ਪਈ ਆ 505 ਪਾਇਨੀਅਰ ਦੀ ਆਪਣੇ ਲਵੇ ਵੀਰੇ।
ਠੀਕ ਹੈ।
ਆਹ ਜਿਬਰੈਲਿਕ ਐਸਿਡ ਪਿਆਗਾ, ਜਿਹੜਾ ਆਪਾਂ ਪਹਿਲਾਂ ਸਪਰੇਅ ਕਰਦੇ ਆਂ ਜਾਂ ਦੂਜਾ ਕਰਦੇ ਆਂ ਗਰੋਥ ਵਾਸਤੇ ਕਣਕ ਤੇ। ਤੇ ਆਹ ਪਿਆਗਾ ਆਪਣੇ ਲਵੇ ਹੈਗਜ਼ਾ 75%। ਇਹ ਤੁਸੀਂ ਕੋਈ ਵੀ ਤੁਸੀਂ ਸਪਰੇਅ ਕਰਦੇ ਹੋ ਗਰੋਥ ਵਾਲੀ ਲਾ ਲਓ, ਗਰੋਥ ਵਾਲੀਆਂ ਦੀ ਗੱਲ ਕਰਦਾ, ਗਰੋਥ ਵਾਲੀ ਕਰਦੇ ਹੋਗੇ ਜੋ ਤੁਸੀਂ ਜਿਹੜੀ ਵੀ ਗਰੋਥ ਵਾਲੀ ਸਪਰੇਅ, ਜਿਵੇਂ ਲਾ ਲਓ ਤੁਸੀਂ ਮੈਗਜ਼ੀਨ ਕਰਦੇ ਹੋ ਜਾਂ ਤੁਸੀਂ ਜਿਬਰੈਲਿਕ ਐਸਿਡ ਕਰਦੇ ਹੋ, ਚਮਤਕਾਰ ਕਰਦੇ ਹੋ, ਕੋਈ ਵੀ ਕਰਦੇ, ਉਹਦੇ ਨਾਲ ਆਹ ਚੀਜ਼ ਜ਼ਰੂਰ ਪਾਇਆ ਕਰੋ।
ਠੀਕ ਹੈ।
ਫੰਗੀ ਸਾਈਡ ਹੈਗਾ ਇਹ, ਹਲਕਾ ਜਿਹਾ ਫੰਗੀ ਸਾਈਡ ਜ਼ਰੂਰ ਪਾਇਆ ਕਰੋ ਬਾਈ। ਜਿਵੇਂ ਅਸੀਂ ਇਹ ਵੇਚ ਦਿਆਂਗੇ ਬਾਈ, ਇਹਦੇ ਪਿਛਲੇ ਸਾਲ ਬਹੁਤ ਟੌਪ ਦੇ ਰਿਜ਼ਲਟ ਆਏ ਸੀ।
ਵਧੀਆ ਰਿਜ਼ਲਟ ਆਏ ਨੇ ਇਹਦੇ।
ਬਹੁਤ ਸੋਹਣੇ ਬਾਈ, ਠੀਕ ਹੈ ਜੀ। ਤੇ ਉਹ ਪਈ ਆ ਗਈ ਆਪਣੇ ਲਈ ਐਟਲਾਂਟਿਸ ਵੀ ਆਈ ਪਈ ਆ ਗਈ, ਐਕਸਲ ਪਈ ਆ ਗਈ ਆਪਣੇ ਲਈ ਬਾਈ, ਕਲੋਰੋ ਪਈ ਆ 20%, ਆਹ 2,4-D ਪਈ ਆ ਗਈ, 50% ਕਲੋਰੋ ਸੋਮੀਟੋਮੋ ਦੀ ਪਈ ਆ ਗਈ, ਠੀਕ ਹੈ ਜੀ। ਪੈਂਡੀ ਅਬਕੀਰਾ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਆਹ ਪਿਆਗਾ ਆਪਣੇ ਲਵੇ ਸਾਰਿਆਂ ਨਾਲੋਂ ਪੁਰਾਣਾ ਜਾਦੂਗਰ ਆਪਣਾ ਬਾਈ, ਚਮਤਕਾਰ ਗੋਲਡ, ਜਿਹਨੇ ਪਿਛਲੇ ਸਾਲ ਬਾਈ ਸਾਨੂੰ ਨਜ਼ਾਰਾ ਲਿਆਤਾ।
ਚਮਤਕਾਰ।
ਇਹ ਪਰ ਜਾਣੀ ਇਹਦਾ ਟਾਈਮ ਹਜੇ ਅੱਗੇ ਆਉਣਾਗਾ।
ਕੱਲਾ ਨਜ਼ਾਰਾ ਖ਼ਾਲਸਾ ਜੀ ਨੂੰ ਲਿਆਇਆ, ਇਹਨੇ ਕਿਸਾਨਾਂ ਨੂੰ ਵੀ ਨਜ਼ਾਰਾ ਲਿਆਂਦਾ। ਝਾੜ ਇਹਨੇ ਕਿੰਨਾ ਵਧਾਇਆ ਜੀ, ਉਹ ਦੱਸਿਓ।
ਝਾੜ ਬਾਈ ਇਹਨੇ ਇੱਕ ਪਾਸੇ ਤਾਂ ਬੰਦੇ ਨੇ 1 ਕਿੱਲੇ 'ਚ ਤਾਂ ਕੀਤੀ ਆ ਗਈ, ਜਾਣੀ 3 ਕਿੱਲਿਆਂ 'ਚ ਇਹ ਕੀਤਾ ਅੱਧਾ ਲੀਟਰ, 6 ਕਿੱਲਿਆਂ ਦਾ ਲੀਟਰ ਆ।
ਹਾਂਜੀ।
1 ਕਿੱਲਾ ਉਹਨੇ ਛੱਡਿਆਗਾ। ਜਿਹੜਾ 1 ਕਿੱਲਾ ਛੱਡਿਆ ਤੀ, ਉਹਦੇ 'ਚੋਂ 42 ਮਣੇ ਦਾ ਦੜਾ ਪਿਆ ਤੀ ਕਣਕ ਦਾ, ਪਿਛਲੇ ਸਾਲ ਦੀ ਗੱਲ ਆ ਗਈ। ਮੈਂ ਨੰਬਰ ਵੀ ਦੇ ਸਕਦਾ ਉਹ ਬੰਦੇ ਦਾ। ਠੀਕ ਹੈ ਜੀ। ਜਿਹੜੇ 3 ਕਿੱਲੇ ਉਹਨੇ ਕੀਤੇ ਤੇ ਜਦੋਂ ਉਹਦੇ 'ਚੋਂ 1 ਕਿੱਲੇ ਦੀ ਉਹਨੇ ਔਸਤ ਕੱਢੀ, ਉਹ 65 ਮਣੇ ਦਾ ਦੜਾ ਪਿਆ ਸੀਗਾ।
ਦੇਖੋ ਫਿਰ ਕਿੰਨਾ
ਇੱਕ ਪਾਸੇ 42 ਮਣਾ, ਇੱਕ ਪਾਸੇ 65 ਮਣਾ।
ਮਣਾ, ਹਾਂ।
ਠੀਕ ਹੈ ਜੀ। ਤੇ ਇਹ ਤੁਹਾਨੂੰ ਆਪਾਂ ਦੇਵਾਂਗੇ ਦਵਾਈ, ਜਿਵੇਂ ਹੁਣ ਵੀ ਜੇ ਕਿਸੇ ਨੇ ਲਿਜਾਣੀ ਆ, ਹੁਣ ਵੀ ਲਿਜਾ ਸਕਦੇ ਹੋ, ਕੋਈ ਚੱਕਰ। ਪਰ ਇਹ ਆ ਹੁਣ ਜਿਵੇਂ ਪਹਿਲੇ ਸਪਰੇਅ ਕਰੋਗੇ ਗਰੋਥ ਵਾਲੇ, ਉਹਦੇ ਨਾਲ ਨਹੀਂ ਇਹ ਪੈਂਦੀ ਬਾਈ।
ਅੱਛਾ।
ਕਿਉਂਕਿ ਇਹ ਜ਼ਿਆਦਾ ਤੇਜ਼ ਆ ਗਈ, ਇਹਨੇ ਝਾੜ ਤੇ ਕੰਮ ਕਰਨਾਗਾ। ਇਹਦੇ ਦੋ ਸਪਰੇਅ ਕਰ ਦਿਓ ਤੁਸੀਂ।
ਦੂਜੇ ਤੇ ਤੀਜੇ ਨਾਲ।
ਹਾਂ, ਠੀਕ, ਤੀਜਾ ਵਿੱਚ ਵਿੱਚ ਚਾਰ ਸਪਰੇਅ ਵੀ ਕਰਦੇ ਨੇ।
ਅੱਛਾ।
ਦਾਣੇ ਹਿਸਾਬ ਤੋਂ ਵੀ ਪਾਉਂਦੇ ਨੇ ਵਿੱਚ ਕਿਸਾਨ ਭਰਾ। ਠੀਕ ਹੈ ਜੀ। ਇੱਕ ਲਾਸਟ ਸਪਰੇਅ ਕਰ ਦਿਓ, ਇੱਕ ਲਾਸਟ ਸੈਕਿੰਡ ਕਰ ਦਿਓ। ਠੀਕ ਹੈ ਜੀ।
ਬਿਲਕੁਲ।
ਇਹ 6 ਕਿੱਲਿਆਂ ਤੇ ਲੀਟਰ ਪਊਗਾ, ਬੜੇ ਸੋਹਣੇ ਰਿਜ਼ਲਟ ਨੇ ਬਾਈ ਇਹਦੇ ਤਾਂ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਜਿਹੜੀ ਵੀ ਰੇਟ ਰੂਟ ਦੀ ਗੱਲ ਹੋਊ ਮੇਰੇ ਨਾਲ ਫੋਨ ਤੇ ਕਰ ਲਿਓ ਬਾਈ। ਠੀਕ ਹੈ ਜੀ।
ਤੇ ਬਾਕੀ ਕੁੱਲ ਮਿਲਾ ਕੇ ਇਹ ਕਹੀ ਧਰਮੇ ਬਾਈ
ਮਾਲ ਬਾਈ ਸਾਰਾ ਆਇਆ ਪਿਆ ਹੈਗਾ, ਦਿਖਾ, ਨਟੇਰਾ ਨਟੂਰਾ ਫੁੱਲ ਪਿਆ ਬਾਈ ਆਪਣੇ ਲਵੇ। ਠੀਕ ਹੈ ਜੀ। ਤੇ ਆਹ ਪਈ ਆ ਗਈ ਆਪਣੇ ਲਵੇ, ਜਿਵੇਂ ਹੁਣ ਸਰੋਂ ਬੀਜਦੇ ਨੇ, ਅਡਵਾਂਟਾ ਦੀ ਸਰੋਂ ਪਈ ਆ ਗਈ ਬਾਈ 427।
ਠੀਕ ਹੈ ਜੀ।
ਤੇ ਆਹ ਪਈ ਆ ਅਡਵਾਂਟਾ ਦੀ ਆਪਣੇ ਲਵੇ 427 ਆ ਗਈ ਇਹ ਵੀ। ਠੀਕ ਹੈ ਜੀ। ਸਰੋਂ ਸਰੋਂ ਸਾਰਾ ਕੁਝ ਬੀ ਬੂ ਬਾਈ ਆਪਣੇ ਲਵੇ ਆਇਆ ਪਿਆਗਾ। ਤੇ ਜਿਵੇਂ ਆਹ ਬਾੜੀ ਬੂੜੀ ਵਾਲੇ ਬੀ ਬੂ ਸਾਰਾ ਕੁਝ ਬਾਈ ਅਵੇਲੇਬਲ ਆਗਾ ਆਪਣੇ ਲਵੇ। ਤੇ ਆਹ ਪਿਆਗਾ ਬਾਈ ਆਪਣੇ ਲਵੇ ਜਿਵੇਂ ਪਾਲਕ। ਇੱਕ ਗੱਲ ਹੋਰ ਆ ਗਈ ਬਾਈ ਭੱਟੀ, ਆਪਣਾ ਪ੍ਰੋਸੈਸ ਆਗਾ ਜਿਹੜਾ ਇਹ ਪੁਰਾਣੇ ਵਾਂਗੂ ਹੀ ਆ, ਪਹਿਲਾਂ ਵਾਂਗੂ।
ਠੀਕ ਹੈ ਜੀ।
ਕਾਹਦਾ ਭਲਾ ਦੀ ਬਾਈ, ਆਹ ਐਡਵਾਂਟਾ ਦਾ ਮਟਰ ਵੀ ਪਿਆ ਬਾਈ, GS10, ਇਹ ਵੀ ਫੋਨ ਕਰਕੇ ਮੰਗਾ ਸਕਦਾ। ਆਨਲਾਈਨ ਡਿਲੀਵਰੀ ਦਾ ਬਾਈ ਆਪਣਾ ਪਹਿਲਾਂ ਵਾਂਗੂ ਹੀ ਆਗਾ ਬਾਈ।
ਉਹ ਵੀ ਪਹਿਲਾਂ ਵਾਂਗੂ ਹੀ। ਠੀਕ ਹੈ ਜੀ।
ਠੀਕ ਹੈ ਜੀ। 15 ਤੋਂ 20 ਹਜ਼ਾਰ ਦਾ ਮਾਲ ਆਗਾ ਜੇ ਗੱਡੀ 'ਚ ਤੁਸੀਂ ਮੰਗਾਉਨੇ ਹੋ ਤਾਂ ਤੁਹਾਡੇ ਐਂ ਲਾ ਲਓ ਵੀ ਡਿਲੀਵਰੀ ਫ੍ਰੀ ਆ ਘਰ ਤੇ ਕਮਾ ਲਓ, ਚਾਹੇ ਆਲ ਪੰਜਾਬ ਦੀ ਗੱਲ ਕਰਦਾ ਮੈਂ।
ਠੀਕ ਹੈ ਜੀ।
ਠੀਕ ਹੈ ਜੀ। ਪੇਮੈਂਟ ਆ ਜਿਹੜੀ 50% ਪੇਮੈਂਟ, ਜਾਣੀ ਅੱਧੀ ਪੇਮੈਂਟ, ਜੇ 16,000 ਰੁਪਈਆ ਗਾ ਬੰਦੇ ਦਾ, ਮਹਾ 20,000 ਰੁਪਈਆ ਗਾ, ਤਾਂ 10,000 ਪਹਿਲਾਂ ਪਾਉਣਾ ਪਊ ਮਾਲ ਦਾ।
ਬਾਕੀ 10 ਹਾਂ।
ਮੌਕੇ ਤੇ। 10 ਸਾਡਾ ਬੰਦਾ ਜਾਂਦਾ ਕਿ ਇਹਨੂੰ ਮੌਕੇ ਤੇ ਫੜਾ ਦਿਆ ਕਰੋ। ਠੀਕ ਹੈ ਜੀ, ਕੋਈ ਚੱਕਰ ਨਹੀਂ।
ਤੇ ਖਾਲਸਾ ਜੀ, ਜੇ ਕਿਸੇ ਨੇ ਉਰੇ ਆਉਣਾ, ਲੋਕੇਸ਼ਨ ਦੱਸਿਓ ਆਪਣੀ ਦੁਬਾਰਾ।
ਉਰੇ ਆਉਣਾਗਾ ਜੀ, ਆਪਣੀ ਦੁਕਾਨ ਆਈ ਹੈਗੀ Khalsa pesticide, police line road, Sangrur. ਇਧਰੋਂ ਜਦੋਂ ਬਡਰੁੱਖਾਂ ਕਨੀ ਦੀ ਆਉਂਗੇ ਬਾਈ ਤੁਸੀਂ,
ਹਾਂਜੀ,
ਇਧਰੋਂ ਪੁਲ ਆਉਂਦਾਗਾ, ਪੁਲ ਤੋਂ ਤੁਸੀਂ, ਹਾਂ, ਓਵਰਬ੍ਰਿਜ ਦੇ ਨੀਚੋਂ ਦੀ ਪੁਲ ਆਉਂਦਾਗਾ।
ਓਵਰਬ੍ਰਿਜ ਦੇ ਨੀਚਿਓਂ ਦੀ।
ਜਦੋਂ ਤੁਸੀਂ ਆ ਕੇ ਘੱਟ ਤੋਂ ਘੱਟ ਕਿਲੋਮੀਟਰ ਆ ਗਏ, ਤੁਹਾਡੇ ਪਰਲੇ ਪਾਸੇ ਜਿਹੜੀ ਸਾਈਡ ਆਵੋਗੇ, ਬਰੇਤੀ ਰੇਤੇ ਬਾਜਰੀ ਦੀ ਟਾਲ ਆ, ਉਹਦੇ ਆਪੋਜ਼ਿਟ ਦੁਕਾਨ ਆ। ਇਧਰੋਂ ਆਉਂਗੇ ਬਰਨਾਲਾ ਕੈਂਚੀਆਂ ਚੋਂ, ਇਧਰੋਂ ਵੀ ਐਂ ਲਾ ਲਓ ਵੀ ਕਿਲੋਮੀਟਰ ਤੇ ਦੁਕਾਨ ਆ ਗਈ ਆਪਣੀ। ਇਧਰੋਂ ਜਦੋਂ ਬਰਨਾਲਾ ਕੈਂਚੀ ਜਾਉਂਗੇ, ਸੋਡੇ ਵਾਲੀ ਸਾਈਡ ਹੀ ਦੁਕਾਨ ਆ ਗਈ।
ਇਹ ਮੇਨ ਪੁਲਿਸ ਲਾਈਨ ਰੋਡ ਵੱਜਦਾ ਇਹ।
ਹਾਂ, ਮੇਨ ਇਹ ਰੋਡ ਪੁਲਿਸ ਲਾਈਨ ਹੈਗਾ ਜੀ।
ਹਨਾ ਜੀ।
ਠੀਕ ਹੈ ਜੀ, ਬੱਗੂਆਣੇ ਵਾਲੇ ਗੇਟ ਲਵੇ, ਪੁਲਿਸ ਲਾਈਨ ਰੋਡ ਸੰਗਰੂਰ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਮਾਲ ਮੂਲ ਮੰਗਾਓ ਵੀਰੇ, ਆਪਾਂ ਐਂ ਲਾ ਲਓ ਸਾਹਿਬ, ਜਿਹੜੇ ਇੱਧਰ ਹੜ੍ਹ ਪ੍ਰਭਾਵਿਤ ਲੋਕ ਨੇਗੇ ਬਾਈ ਜਿਵੇਂ, ਜੇ ਉਧਰੋਂ ਮਾਲ ਮੂਲ ਮੰਗਾਉਣਾਗਾ ਕਿਸੇ ਨੇ, ਉਹ ਤਾਂ ਆਪਣਾ ਤਾਂ ਕੰਮ ਤਾਂ 5-10 ਰੁਪਈਆਂ ਤੇ ਹੁੰਦਾ, ਆਪਾਂ ਐਂ ਲਾ ਲਓ ਵੀ ਪੂਰੇ ਦੇ ਪੂਰੇ ਪੈਸਿਆਂ 'ਚ ਮਾਲ ਭੇਜ ਦਾਂਗੇ ਬਾਈ,
ਹਾਂਜੀ ਹਾਂਜੀ, ਯਾਨੀ ਕਿ ਬਿਨਾ ਮਾਰਜਨ ਤੋਂ।
ਬਿਨਾ ਮਾਰਜਨ ਤੋਂ,
ਬਿਨਾ ਮਾਰਜਨ ਤੋਂ, no profit no loss.
No profit ਲੱਗੇ ਰੇਟ ਦੇ ਵਿੱਚ ਵੀਰੇ ਮਾਲ ਪਹੁੰਚਾ ਦਾਂਗੇ ਤੁਹਾਡੇ ਲਵੇ, ਕੋਈ ਚੱਕਰ ਵਾਲੀ ਗੱਲ ਨਹੀਂ।
ਲੱਗੇ ਰੇਟ ਦੇ ਵਿੱਚ ਮਾਲ ਪਹੁੰਚੂ।
ਇੱਕ ਵਾਰੀ ਜ਼ਰੂਰ ਆਓ ਸਾਡੇ ਲਵੇ। ਤੇ ਇੱਕ ਹੋਰ ਭੱਟੀ ਗੱਲ, ਅਸੀਂ ਨਾ ਹੜ੍ਹ ਪ੍ਰਭਾਵਿਤ ਲੋਕਾਂ ਦਾ ਉੱਧਰ ਆਪਣੇ ਭਰਾਵਾਂ ਦੀ ਮਦਦ ਕਰਨ ਗਏ।
ਹਾਂਜੀ, ਹਾਂਜੀ।
ਸਾਨੂੰ ਪਿੰਡ 'ਚ ਅਸੀਂ ਜੌੜੇ ਭਾਈ ਆਂ, ਜੌੜੇ ਹੀ ਕਹਿੰਦੇ ਨੇ।
ਅੱਛਾ, ਠੀਕ ਹੈ ਜੀ।
ਕਹਿੰਦੇ ਜੌੜੇ ਹੋਰੀ ਵੀ ਗਏ ਨੇ ਉਧਰ ਹੜ੍ਹ ਪ੍ਰਭਾਵਿਤਾਂ ਦੇ ਉਹ ਕਰਨ। ਕਹਿੰਦੇ ਇਹ ਕਿਹੜੀ ਮਦਦ ਕਰਨ ਗਏ ਹੋਣਗੇ?
ਅੱਛਾ।
ਇਹ ਤਾਂ ਕਹਿੰਦੇ ਆਪਦੀ ਦੁਕਾਨ ਤੇ ਕਾਰਡ ਹੀ ਵੰਡਣ ਗਏ ਨੇ। ਕਿੱਥੇ ਤੱਕ ਸੋਚ ਗਿਰੀ ਹੋਈ ਆ ਲੋਕਾਂ ਦੀ ਯਾਰ, ਹੈਂ। ਹਾਲਾਂਕਿ ਆਪਾਂ ਨੇ ਤਾਂ ਚੱਲ ਪੁੰਨ ਕੀਤਾ ਤੀਗਾ, 30-40 ਹਜ਼ਾਰ ਰੁਪਈਆ, 50,000 ਰੁਪਈਆ ਅਸੀਂ ਆਪਦੀ ਜੇਬ ਚੋਂ ਖਰਚ ਕੇ ਆਏਂਗੇ।
ਓਕੇ ਓਕੇ।
ਅਸੀਂ ਕਾਰਡ ਵੰਡਣ ਦੇ ਮਾਰੇ ਗਏ ਆ ਬਾਈ ਯਾਰ ਉੱਥੇ ਯਾਰ।
ਉਦਾਂ ਯਾਰ ਕੁਛ ਮਰਜ਼ੀ ਕਹਾ ਲਾ ਹਨਾ।
ਗਏ ਚੱਲ ਕਾਰਡ ਵੰਡੇ ਸਹੀ ਵੰਡੇ ਯਾਰ, ਤੁਹਾਨੂੰ ਕੀ ਚੱਕਰ ਆਗਾ? ਉਹ ਤਾਂ ਪ੍ਰਮਾਤਮਾ ਨੂੰ ਪਤਾ ਵੀ ਇਹ ਕਾਰਡ ਵੰਡ ਕੇ ਆਏ ਨੇ ਕਿ ਸੇਵਾ ਕਰਕੇ ਆਏ ਨੇ।
ਹਾਂ, ਵੀ ਅਸੀਂ ਦੁੱਖ ਵੰਡਾਉਣ ਗਏ ਆ ਕਿ ਕਾਰਡ ਵੰਡਣ ਗਏ ਆ?
ਕਾਰਡ ਵੰਡਣ ਗਿਆ ਯਾਰ, ਕਹੇ
ਵਾਹ,
ਸਹੀ ਹੈ ਨਾ?
ਜੇ ਲੋਕ ਨੇਗੇ ਦੇਖ ਲੈ।
ਠੀਕ ਆ, ਵੰਡ ਕੇ ਆਏ ਯਾਰ ਇਸ ਤਾਂ।
ਸਾਡੇ ਪਿੰਡ ਦੀ ਗੱਲ ਆ ਇਹ।
ਅੱਛਾ
ਹਾਂ, ਪੰਜ ਚਾਰ ਖੱਚਾਂ ਜੀਆਂ ਹੈਗੀਆਂ ਨੇ ਸਾਡੇ ਪਿੰਡ 'ਚ।
ਅੱਛਾ, ਚਲੋ ਹੁੰਦੇ ਆ ਜੀ, ਜਿੱਦਾਂ ਦੀ ਸੋਚ ਹੁੰਦੀ ਅਗਲਾ ਵਰਤ ਲੈਂਦਾ ਹਨਾ।
ਹਾਂ ਠੀਕ ਹੈ ਜੀ। ਹਾਂ, ਬਾਕੀ ਚਲੋ
ਤੇ ਲੈ ਮਿੱਤਰੋ, ਬਾਕੀ ਨੰਬਰ ਆਪਾਂ ਚਲਾਤਾ, ਤੁਸੀਂ ਹੋਰ ਕੋਈ ਖ਼ਾਲਸਾ ਜੀ ਤੋਂ ਕਿਸੇ ਦਵਾਈ ਦਾ ਰੇਟ ਪੁੱਛਣਾ ਤਾਂ ਪੁੱਛ ਸਕਦੇ ਹੋ। ਇੱਥੇ ਵਾਕਈ ਯਾਰ 10-20 ਰੁਪਈਆਂ ਦੀ ਮਾਰਜਨ ਤੇ ਕੰਮ ਕਰਦੇ ਨੇ ਬਾਈ ਉਰੀ। ਕਿੰਨਾ ਸਾਲ ਲੱਗ ਗਿਆ ਜੀ ਆਪਾਂ ਨੂੰ ਦੁਕਾਨ ਕੀਤੇ ਨੂੰ, ਕੈਸ਼ ਕਾਊਂਟਰ ਖੋਲਿਆ ਨੂੰ?
ਤੀਜਾ ਚੱਲਦਾ ਬਾਈ।
ਤੀਜਾ ਸਾਲ ਲੱਗ ਗਿਆ। ਇੱਥੇ ਨਾ ਕਿਸਾਨ ਭਰਾਵਾਂ ਦਾ ਬੜਾ ਵੱਡਾ ਹੁਣ ਤੱਕ ਫਾਇਦਾ ਹੋਇਆ ਯਾਰ। ਗੱਲ ਤੇ ਇਹ ਹੈ ਕਿਉਂਕਿ ਜਿੱਥੇ ਤੱਕ ਸੱਜਣ ਸਾਡੀ ਵੀਡੀਓ ਦੇਖਦੇ ਆ, ਭਰਾ ਯਕੀਨ ਕਰਦੇ ਆ, ਸਾਡਾ ਵੀ ਇਹ ਹੁੰਦਾ ਯਾਰ ਵੀ ਆਪਾਂ ਹਰ ਇੱਕ ਸੱਜਣ ਦੀ ਵੀਡੀਓ ਨਾ ਪਾਈਏ, ਵੀ ਮੈਂ ਆਪ ਦਾ 10,000 ਰੁਪਏ ਲੈਣ ਦਾ ਮਾਰਾ ਮੈਂ ਕਹਿੰਦਾ ਇੱਥੋਂ ਦਵਾਈਆਂ ਸਸਤੀਆਂ ਮਿਲਦੀਆਂ ਨੇ ਇੱਥੋਂ।
ਬਾਈ।
ਯਾਰ ਜਿੱਥੇ ਹੀ ਆਪਣੀ ਜ਼ਮੀਰ ਇਜਾਜ਼ਤ ਦਿੰਦੀ ਹੈ ਨਾ ਵੀ ਯਾਰ ਇਹ ਭਰਾ ਉਰੀ ਵਾਕਈ ਯਾਰ ਥੋੜੇ ਮਾਰਜਨ ਤੇ ਕੰਮ ਕਰਦੇ ਆ। ਅੱਜ ਤੱਕ ਜਿਹੜੇ ਵੀ ਕਿਸਾਨ ਭਰਾ, ਤੁਹਾਨੂੰ ਹੋਰ ਵੀ ਗੱਲ ਦੱਸ ਦਿੰਦਾ, ਇੱਕ ਦੋ ਸੱਜਣ ਤਾਂ ਇਹੋ ਜਿਹੇ ਵੀ ਕਈ ਵਾਰ ਨਾ ਮੇਰੇ ਪਿੰਡ ਦੇ ਆਏ ਨੇ, ਜੇ ਕਹਤਾ ਬਾਈ ਯਾਰ ਅਸੀਂ ਭੱਟੀ ਦੀ ਵੀਡੀਓ ਦੇਖਦੇ ਹੁੰਦੇ ਆ ਨਾ, ਸਾਡੇ ਪਿੰਡ ਵਾਲਾ ਭੱਟੀ ਤੁਹਾਡੀ ਵੀਡੀਓ ਪਾਉਂਦਾ, ਕੋਈ ਵਿੱਘੇ ਦੀ ਦਵਾਈ ਆ, ਕਹਿਣਗੇ ਜਾ ਯਾਰ ਲੈ ਜਾ ਲੈ। ਬਾਈ ਕਿਹੜਾ ਛੱਡਦਾ ਯਾਰ, 10 ਰੁਪਈਏ ਨਹੀਂ ਕੋਈ ਛੱਡਦਾ ਵਿੱਘਿਆਂ ਦੀਆਂ ਦਵਾਈਆਂ ਨਾ। ਬਾਈ ਉਰੀ ਮੈਂ ਦੇਖਿਆ ਵੀ ਸਾਡੋ ਕਹਿਣਗੇ ਭੱਟੀ ਯਾਰ ਅਸੀਂ ਐਂ ਕਹਤਾ ਵੀ ਸਾਥੋਂ ਪੈਸੇ ਨਹੀਂ ਦਿੱਤੇ।
ਲੈ ਇੱਕ ਗੱਲ ਹੋਰ ਸੁਣ, ਆ ਲਾਸਟ ਸਪਰੇਅ ਤੀਗਾ ਝੋਨੇ ਦਾ, ਇੱਕ ਬਾਪੂ ਆ ਗਿਆ ਬਾਈ ਬੜਰੁੱਖਾਂ ਦਾ, ਉਹ ਵਿਚਾਰਾ 2.5 ਕਿੱਲਿਆਂ ਦੀ ਖੇਤੀ ਕਰਦਾ ਹੈਗਾ, ਠੀਕ ਹੈ।
ਹਾਂ ਹਾਂ, ਹੂੰ, ਅੱਛਾ, ਹੂੰ,
ਉਹਦੀ ਦਵਾਈ ਬਣ ਗਈ, ਚੱਲ ਮੰਨ ਕੇ ਬਾਈ 1600 ਰੁਪਏ ਦੀ ਦਵਾਈ ਬਣ ਗਈ।
ਹਾਂ,
ਮੈਂ ਉਹਨੂੰ ਉਹਦੇ ਚੋਂ ਵੀ ਉਹ ਕੀਤਾ, ਉਹਨੇ ਮੈਨੂੰ 1600 ਦੇਣ ਲੱਗਿਆ, ਮੈਂ ਕਿਹਾ ਬਸ ਬਾਪੂ 800 ਰੁਪਇਆ ਦੇ ਦੇ ਵਾਧੂ ਆ।
ਅੱਛਾ, ਉਹ 800 ਛੱਡਤਾ, ਕਿਆ ਬਾਤ ਹੈ ਯਾਰ।
800 ਛੱਡਤਾ ਬਾਈ ਯਾਰ, ਨਾ ਤਾਂ ਮੇਰੇ ਲਾਣੇਦਾਰ ਨੂੰ ਪਤਾ ਲੱਗਣ ਦਿੱਤਾ ਮੈਂ, ਨਾ ਇਹਨੂੰ ਲੱਗਣ ਦਿੱਤਾ ਯਾਰ।
ਹਾਂ, ਸਹੀ ਗੱਲ ਹੈ।
ਪਤਾ ਕੀ ਹੈਗਾ ਬਾਈ, ਜਾਂ ਤਾਂ ਸਾਨੂੰ ਪਤਾ ਜਾਂ ਸਾਡੇ ਪਰਮਾਤਮਾ ਨੂੰ ਪਤਾ ਹੈਗਾ, ਮਹਾਰਾਜ ਇਹ ਸਰੂਪ ਲੱਗੇ ਹੋਏ ਨੇ, ਅਸੀਂ ਤਾਂ ਇਹਨਾਂ ਤੇ ਡੋਰੀ ਛੱਡੀ ਹੋਈ ਆ।
ਹੂੰ ਹੂੰ ਹੂੰ
ਹੋਰ ਦੇਖ ਬਾਈ, ਅਗਲਾ ਦੁਕਾਨਾਂ ਕਰਦਾ ਹੈਗਾ, ਕੈਸ਼ ਕਾਊਂਟਰ ਕਰਦਾ, ਆਧਾਰ ਵਾਲੇ ਕਰਦਾ, ਚਾਹੇ ਲੋਕ ਇਹ ਕੰਮ 'ਚ ਸਾਲ ਦੋ ਸਾਲਾਂ 'ਚ ਬਣ ਜਾਂਦੇ ਨੇਗੇ।
ਹੂੰ ਹੂੰ, ਹਾਂ, ਹੂੰ,
ਸਮਾਂ ਸਾਡਾ ਘਰੇ ਆ ਕੇ ਦੇਖੀ ਬਾਈ, ਸਾਡੇ ਬਾਲੇ ਵੀ ਡਿੱਗਣ ਵਾਲੇ ਹੋਏ ਪਏ।
ਅੱਛਾ ਜੀ।
ਹਾਂ, ਆਪਾਂ ਪੁੰਨ ਦਾ ਕੰਮ ਹੀ ਕਰਦੇ ਹਾਂ ਯਾਰ,
3 ਸਾਲ ਹੋ ਗਏ ਕੈਸ਼ ਕਾਊਂਟਰ ਖੋਲੇ ਨੂੰ, ਮਤਲਬ ਘਰ ਦੀ ਛੱਤ ਜਿਵੇਂ ਆਮ ਆਮ ਲੋਕਾਂ ਤੇ ਬੀਤੀ ਆ ਨਾ ਮੀਂਹ ਝੜੀ ਦੇ ਵਿੱਚ, ਉਹ ਵੀ ਸੇਮ ਤੁਹਾਡੇ ਨਾਲ ਹੋਇਆ ਹਨਾ?
ਸੇਮ ਹੋਇਆ ਬਾਈ। ਹਾਂ ਦੇਖ ਲੈ, ਸਾਡੇ ਆਪਦੇ ਉਹ ਹੋਏ ਪਏ ਨੇ, ਅਸੀਂ ਉਧਰ ਉਹ ਵੀਰਾਂ ਨੂੰ ਵੀ ਦੱਸ ਕੇ ਆਏ ਆ।
ਹਾਂ,
ਅਸੀਂ ਆਖਿਆ ਜੀ ਸਾਡੇ ਘਰ ਦੇ ਵੀ ਸੱਤ ਡਿੱਗਣ ਵਾਲੀ, ਅਸੀਂ ਤੁਹਾਡੀ ਮਦਦ ਕਰਨ ਆਏ ਆ, ਸਾਡੇ ਅੰਦਰ ਦਰਦ ਆ ਇਹ ਚੀਜ਼ ਦਾ।
ਸਹੀ ਗੱਲ ਹੈ
ਪਿੰਡ ਦੇ ਲੋਕ ਕਹਿੰਦੇ ਨੇਗੇ ਇਹਦਾ ਕਾਰਡ ਵੰਡਣ ਗਏ, ਕਹੇ ਜਿਹੇ ਖੱਚਾਂ ਦੇ ਕਹੇ ਜਿਹੇ ਆ ਪਾਰਕ ਲਵੇ ਪੈਂਦੇ ਨੇਗੇ ਯਾਰ।
ਵੀ ਉਹ ਕਾਰਡ ਵੰਡਣ। ਅੱਛਾ ਜੀ, ਚਲੋ ਕੋਈ ਗੱਲ ਨਹੀਂ ਹਨਾ।
ਹਾਂ ਚੱਲ ਆਪਾਂ ਨੂੰ ਤਾਂ ਕਿਸੇ ਦੀ ਕੋਈ ਟੈਨਸ਼ਨ ਨਹੀਂ ਯਾਰ, ਆਪਾਂ ਤਾਂ ਆਪਦੇ ਉੱਤੇ ਤੁਰੇ ਚੱਲਦੇ ਆ, ਆਪਾਂ ਲੋਕਾਂ ਦੇ ਮਾਰਿਆਂ ਨੇ ਨਹੀਂ ਕਰਨਾ।
ਹਾਂ, ਤੇ ਲੈ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਬਾਈ, ਜੇਕਰ ਤੁਸੀਂ ਵੀ ਇਹ ਸੋਚਦੇ ਹੋ ਵੀ ਯਾਰ ਸਾਡਾ ਫਾਇਦਾ ਹੋਵੇ ਹਨਾ, ਵੀ ਕਿਉਂਕਿ ਫਸਲਾਂ ਤੋਂ ਪਹਿਲਾਂ ਹੀ ਝਾੜ ਤਾਂ ਬੜਾ ਘੱਟ ਨਿਕਲ ਰਿਹਾ, ਤਾਂ ਚੁੱਪ ਕਰਕੇ ਖ਼ਾਲਸਾ ਪੈਸਟੀਸਾਈਡ ਦੇ ਕੈਸ਼ ਕਾਊਂਟਰ ਤੇ ਜ਼ਰੂਰ ਆਇਓ। ਪੁਲਿਸ ਲਾਈਨ ਰੋਡ ਤੇ ਕੈਸ਼ ਕਾਊਂਟਰ ਆ, ਖ਼ਾਲਸਾ ਪੈਸਟੀਸਾਈਡ ਦੇ ਨਾਮ ਤੇ ਫਰਮ ਹੈ। ਤੇ ਤੁਹਾਡਾ ਜੇ ਤੁਸੀਂ ਕੋਈ ਆਪਣੀ ਮਰਜ਼ੀ ਦਾ ਵੀ ਨਾ ਕੋਈ ਵੀ ਇੱਕ ਦਵਾਈ ਲਿਜਾਣੀ ਹੈ ਤਾਂ ਲਿਜਾ ਸਕਦੇ ਹੋ। ਬਾਈ ਉਹਨਾਂ ਲਵੇ ਪ੍ਰੋਡਕਟ ਲਗਭਗ ਸਾਰੇ ਹੁੰਦੇ ਆ ਹਨਾ। ਤੇ ਬਾਕੀ ਬਾਈ ਉਰੀ ਯਾਰ ਅਸਲ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ, ਵਧੀਆ ਰਾਏ ਦਿੰਦੇ ਆ ਤੇ ਤੁਹਾਡਾ ਫਾਇਦਾ ਵੀ ਕਰਦੇ ਆ ਜੀ। ਧੰਨਵਾਦ ਸਾਰਿਆਂ ਦਾ।